ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਦੋ ਵੈੜਾਂ ਸੇਲ ਲਈ ਲੈ ਕੇ ਆਏ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਇੱਕ ਤਾਂ ਪਲੂਣ ਵੱਸੀ ਤਾਜੀ ਸੂਈ ਆ, ਸੂਈ ਕੱਲ ਸੁਬਾਹ ਦੀ ਹੈ, ਜੇਰ ਪ੍ਰੋਪਰ ਓਕੇ ਆ, ਮਗਰ ਜਰਸੀ ਵੱਸੀ ਨੂੰ ਜਨਮ ਦਿੱਤਾ। ਬਹੁਤ ਸੋਹਣੀ ਜਰਸੀ ਵੱਸੀ ਹੈ, ਚੈੱਕ ਕਰ ਲਓ, ਨਾੜੂਆ ਨੂੜੂਆ ਚੈੱਕ ਕਰ ਲਓ ਨਾਲ ਆ। ਬੈੜ ਪਹਿਲਾ ਸੂਆ ਸੂਈ ਹੈ, ਜਾਤ ਕੁਆਲਿਟੀ ਫੁੱਲ ਆ, ਥੋੜਾ ਜਿਹਾ ਸਿੰਗ ਜ਼ਰੂਰ ਹੈਗਾ, ਕਹਿੰਦੀ ਕੁਛ ਨਹੀਂ ਕਰਮ ਵਾਲੀ। ਕੱਦ ਕਾਠ ਠੀਕ ਆ, ਲੇਵਾ ਲੂਆ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ, ਦੇਖ ਸਕਦੇ ਆ। ਥਣਾਂ ਦਾ ਗੈਪ, ਚਵਾਈ ਚਵੂਈ ਬਹੁਤ ਸੋਹਣੀ ਹੈ, ਚਵਾਈ ਚਵੂਈ ਇੱਕ ਨੰਬਰ ਆ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਜਾਓ, ਕਹਿੰਦੀ ਕੁਛ ਨਹੀਂ ਕਰਮਾਂ ਵਾਲੀ। ਆ ਦੇਖੋ ਥਣ ਬਹੁਤ ਸੋਹਣੇ ਆ। ਤੇ ਜੇ ਗੱਲ ਕਰੀਏ ਬੌਲੇ ਦੀ ਬਾਈ ਜੀ, ਕੱਲ੍ਹ ਦੀ ਸੂਈ ਥੱਲੇ ਬੌਲਾ ਹੁਣ ਤੇਰਾਂ ਚੌਦਾਂ ਕਿਲੋ ਰੈਡੀ ਆ ਦੋਨਾਂ ਟਾਈਮਾਂ ਦਾ। ਦੁੱਧ ਵੱਸੀ ਨੇ ਸਤਾਰਾਂ ਅਠਾਰਾਂ ਕਿਲੋ ਖੁੱਲੀ ਆਰਾਮਦਾਰੀ ਨਾਲ ਚਵਾ ਦੇਣਾ। ਥਣਾਂ ਦਾ ਗੈਪ ਚੈੱਕ ਕਰ ਲਓ, ਥਣ ਬਹੁਤ ਸੋਹਣੇ, ਫਿਕਸ ਜਿਹੇ ਹਵਾਨੇ ਦੀ ਹੈ ਕਰਮ ਵਾਲੀ, ਬਹੁਤ ਵਧੀਆ ਕੰਪੈਕਟ ਅਡਰ ਆ ਤੇ ਵਾਜਬ ਰੇਟ ਹੈ ਇਹਦਾ, ਹੋਊਗਾ ਫੋਨ ਤੇ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਥਣ ਬਹੁਤ ਸੋਹਣੇ ਆ ਬਈ, ਗੁਲਾਬੀ ਥਣ, ਹੱਥੀਂ ਚਵਾਈ ਵਾਲਾ, ਤੇ ਦੁੱਧ ਨੇ ਸਤਾਰਾਂ ਅਠਾਰਾਂ ਕਿਲੋ ਖੁੱਲ੍ਹਾ ਦੇ ਦੇਣਾ। ਤੇ ਅੱਗੇ ਦੋ ਨੰਬਰ ਤੇ ਆ ਗਈ ਐਰ ਸ਼ਹਿਰ ਬਾਈ ਜੀ, ਚਾਹੇ ਜਰਸੀ ਮੰਨ ਲਓ ਚਾਹੇ ਐਰ ਸ਼ਹਿਰ। ਦੂਜਾ ਸੂਆ ਸੂੰਦੀ ਆ, ਸੂਣ ਵਾਲੀ ਕਰਮ ਵਾਲੀ ਦੇ ਵਿੱਚ ਇਹ ਪੰਜ ਤੋਂ ਛੇ ਦਿਨ ਬਾਕੀ ਪਏ ਆ। ਫੇਸ ਬਿਊਟੀ ਚੈੱਕ ਕਰ ਲਓ, ਥਣ ਦੇਖ ਸਕਦੇ ਆ, ਬਹੁਤ ਸੋਹਣੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਤੇ ਦੁੱਧ ਦੀ ਇਹਦੀ ਮਿਲਕ ਕਪੈਸਿਟੀ ਰਹੂਗੀ ਬਾਈ ਜੀ ਵੀਹ ਤੋਂ ਬਾਈ ਕਿਲੋ। ਹੁਣ ਤਾਂ ਕਰਮ ਵਾਲੇ ਦੁੱਧ ਲਾਉਣਾ ਸ਼ੁਰੂ ਕਰਤਾ। ਕੱਦ ਕਾਠ ਪੂਰਾ ਫੁੱਲ ਆ, ਵਜਨ ਵਾਲੀ ਵਹਿੜ ਆ ਗਈ। ਹਜੇ ਲੇਵੇ 'ਚ ਢਿੱਲ ਢੁੱਲ ਬਹੁਤ ਪਈ ਆ। ਪੰਜਾਂ ਸੱਤਾਂ ਦਿਨਾਂ ਨੂੰ ਕਰਮ ਵਾਲੀ ਨੇ ਹੋਰ ਵੀ ਅਡਰ ਸੋਹਣਾ ਤਿਆਰ ਕਰਕੇ ਸੂਣਾ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੀ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੇ ਤੁਹਾਡੇ ਲਈ ਦੋ ਵਹਿੜਾਂ, ਇੱਕ ਜਰਸੀ ਤੇ ਇੱਕ ਤਾਜੀ ਸੂਈ ਵਹਿੜ ਲੈ ਕੇ ਆਏ ਸੀ। ਜੇ ਮੇਰੇ ਕਿਸੇ ਕਿਸਾਨ ਭਰਾ ਨੂੰ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌਂ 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 ਸੱਤ ਦੋ ਅੱਠ। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.